ਅੱਜ ਆਪਾਂ ਗੱਲ ਕਰਨੇ ਆ ਡਾਊਨ ਪੇਮੈਂਟ ਦੀ। ਜਦੋਂ ਤੁਸੀਂ ਘਰ ਖਰੀਦ ਰਹੇ ਹੋ, down payment F H A allow ਕਰਦਾ ਤਿੰਨ ਪੁਆਇੰਟ ਪੰਜ ਪਰਸੈਂਟ ਐਂਡ Conventional ਦੇ ਵਿੱਚ ਆਪਸ਼ਨ ਹੈਗੇ ਜਿੱਥੇ ਤੁਸੀਂ ਤਿੰਨ ਪਰਸੈਂਟ ਡਾਊਨ ਪੇਮੈਂਟ ਦੇ ਸਕਦੇ ਹੋ। ਸੋ ਆਪਾਂ ਰਿਵਿਊ ਕਰਨੇ ਆ ਗਾਈਡਲਾਈਨਸ। ਪਹਿਲਾਂ ਆਉਂਦਾ ਤੁਹਾਡਾ ਕ੍ਰੈਡਿਟ ਸਕੋਰਸ। F H A ਵਾਸਤੇ ਸਾਨੂੰ ਕ੍ਰੈਡਿਟ ਸਕੋਰ ਚਾਹੀਦਾ ਪੰਜ ਸੌ ਅੱਸੀ ਜਾਂ ਮੋਰ, ਤੇ ਜੇ Conventional ਵਾਸਤੇ ਹੋਮ ਰੈਡੀ ਛੇ ਸੌ ਵੀਹ ਔਰ ਮੋਰ, ਰਾਈਟ? ਜੇ ਛੇ ਸੌ ਵੀਹ ਤੋਂ ਉੱਪਰ ਹੈਗਾ, ਫਿਰ ਤੁਹਾਡੇ ਕੋਲ ਗੁੱਡ ਚਾਂਸ ਨੇ ਕਿ ਤੁਸੀਂ ਇਹਦੇ ਵਾਸਤੇ ਜਾਓਗੇ। ਡਾਊਨ ਪੇਮੈਂਟ ਅਲਾਉ ਕਰ ਰਹੇ ਨੇ ਤਿੰਨ ਪੁਆਇੰਟ ਪੰਜ ਪਰਸੈਂਟ ਫॉर F H A, ਇਹ Conventional ਵਾਸਤੇ ਤਿੰਨ ਪਰਸੈਂਟ ਡਾਊਨ ਪੇਮੈਂਟ। ਤੁਹਾਡੀ ਮੈਕਸਿਮਮ D T I, ਤੁਹਾਡੀ that to income ratio, ਇਹ ਤੁਹਾਨੂੰ ਜ਼ਿਆਦਾ ਅਲਾਉ ਕਰਦਾ ਹੈ, ਚੁਰੰਜਾ ਪਰਸੈਂਟ ਅਲਾਉ ਕਰਦਾ ਹੈ ਕਿ ਤੁਸੀਂ ਹੋਰ ਵੀ ਵੱਡਾ ਘਰ ਲੈ ਸਕੋ, ਐਂਡ Conventional ਕਰਦਾ ਉਣੰਜਾ ਪਰਸੈਂਟ ਤੱਕ। Okay, closing caste F H A ਦੇ ਵਿੱਚ ਥੋੜੀ ਜ਼ਿਆਦਾ ਹੁੰਦੀ ਹੈ ਕਿਉਂਕਿ ਤੁਹਾਡੀ ਅਪਫਰੰਟ ਮੋਰਗੇਜ ਇੰਸ਼ੋਰੈਂਸ ਪੇ ਕਰ ਰਹੇ ਹੋ ਇੱਕ ਪੁਆਇੰਟ ਸੱਤ ਪੰਜ ਪਰਸੈਂਟ, ਐਂਡ Conventional ਵਾਸਤੇ ਤੁਸੀਂ ਉਹ ਚੀਜ਼ ਦੇ ਵਿੱਚ ਨਹੀਂ ਪੇ ਕਰ ਰਹੇ ਕੁਝ ਵੀ। ਓਕੇ, ਐਂਡ ਜਿਹੜੀ ਮੋਰਗੇਜ ਇੰਸ਼ੋਰੈਂਸ ਹੈਗੀ ਹੈ, ਉਹ ਕਿੰਨੇ ਟਾਈਮ ਵਾਸਤੇ ਵੇ? ਜਿਹੜੀ ਤੁਹਾਡੀ ਮੋਰਗੇਜ ਇੰਸ਼ੋਰੈਂਸ ਦਾ ਡਿਊਰੇਸ਼ਨ ਹੈ, ਉਹ F H A ਦੇ ਵਿੱਚ for life of the loan ਹੈ। ਜੇ ਤੁਸੀਂ ਸਾਢੇ ਤਿੰਨ ਪਰਸੈਂਟ ਡਾਊਨ ਪੇਮੈਂਟ ਕਰ ਰਹੇ ਹੋ, ਉਹ ਕਦੀ ਵੀ ਨਹੀਂ ਜਾ ਰਹੀ ਐਂਡ ਰਿਮੂਵ ਕਦੀ ਵੀ ਨਹੀਂ ਹੋਏਗੀ। ਐਂਡ ਜੋ Conventional ਲੋਨ ਹੈ, ਉਹ ਤੁਸੀਂ ਤਿੰਨ ਪਰਸੈਂਟ ਪੇ ਕਰ ਰਹੇ ਹੋ, ਪਰ ਜਦੋਂ ਵੀਹ ਪਰਸੈਂਟ ਐਕੁਇਟੀ ਹਿੱਟ ਹੋ ਗਈ ਤੇ ਉਹਨੇ ਰਿਮੂਵ ਹੋ ਜਾਣਾ। ਐਂਡ ਆਕੂਪੈਂਸੀ, ਇਹ ਰਿਕੁਆਇਰ ਕਰਦਾ F H A ਕਿ ਤੁਸੀਂ ਇੱਕ ਸਾਲ ਵਾਸਤੇ F H A ਵਾਸਤੇ ਇਹ ਘਰ ਦੇ ਵਿੱਚ ਰਹੋ, ਪਰ ਜੋ Conventional ਹੈ ਉਹ ਪ੍ਰਾਇਮਰੀ ਵੀ ਹੋ ਸਕਦਾ ਜਾਂ ਤੁਸੀਂ ਉਹਨੂੰ ਰੈਂਟ ਆਊਟ ਵੀ ਕਰ ਸਕਦੇ ਹੋ, ਡਿਪੈਂਡ ਕਰਦਾ ਹੈ ਲੈਂਡਰ ਦੇ ਉੱਤੇ। ਇਨਕਮ ਬਹੁਤ ਮੈਟਰ ਕਰਦੀ ਹੈ ਇਹ ਦੋਨਾਂ ਲੋਨ ਦੇ ਵਿੱਚ। ਜੋ F H A ਵੇ, ਉਹਦੀ ਕੋਈ ਲਿਮਿਟ ਨਹੀਂ ਹੈਗੀ, ਪਰ ਜੋ Conventional, Home Ready and Home Possible ਹੈ, ਉਹ ਕਹਿੰਦੇ ਨੇ ਕਿ ਤੁਸੀਂ ਅੱਸੀ ਪਰਸੈਂਟ ਜਾਂ ਲੈਸ ਕਮਾਈ ਕਰੋ ਏਰੀਆ ਮੀਡੀਅਨ ਇਨਕਮ ਤੋਂ। ਸੋ ਕਰੰਟਲੀ ਨਿਊਯਾਰਕ ਦੇ ਕੁਈਨਸ ਦੇ ਵਿੱਚ ਹੈਗੀ ਹੈ ਨੜਿੰਨਵੇਂ ਹਜ਼ਾਰ, ਓਕੇ। ਐਂਡ ਲਾਸਟ ਹੈਗਾ ਕਿ ਹੋਮ ਓਨਰਸ਼ਿਪ ਐਜੂਕੇਸ਼ਨ ਪ੍ਰੋਗਰਾਮ ਹੈ। F H A ਕੋਈ ਵੀ ਰਿਕੁਆਇਰਮੈਂਟ ਨਹੀਂ ਕਰਦਾ, ਪਰ ਜੋ Conventional ਲੋਨ ਹੈ ਉਹ ਰਿਕੁਆਇਰ ਕਰਦਾ। ਛੋਟਾ ਜਿਹਾ ਕੋਰਸ ਹੁੰਦਾ, ਆਨਲਾਈਨ ਵੀ ਹੋ ਸਕਦਾ ਡਨ, ਐਂਡ ਉਹ ਤੁਹਾਨੂੰ ਦੱਸਦਾ ਹੋਮ ਓਨਰਸ਼ਿਪ ਦੀ ਰਿਸਪਾਂਸਿਬਿਲਟੀਜ਼ ਕੀ ਹੈਗੀਆਂ ਨੇ। ਸੋ ਮੋਸਟ ਪੀਪਲ ਸੋਚਦੇ ਨੇ ਕਿ ਮੈਨੂੰ Conventional ਲੋਨ ਵਾਸਤੇ ਵੀਹ ਪਰਸੈਂਟ ਚਾਹੀਦਾ। ਉਹ ਕੇਸਿਸ ਨਹੀਂ ਹੁੰਦੇ। ਤੁਸੀਂ ਜੇ ਫਸਟ ਟਾਈਮ ਹੋਮ ਬਾਇਰ ਹੋ ਜਾਂ Conventional ਲੋਨ ਲੈ ਰਹੇ ਹੋ, ਤਿੰਨ ਪਰਸੈਂਟ, ਤਿੰਨ ਪੁਆਇੰਟ ਪੰਜ ਪਰਸੈਂਟ, ਪੰਜ ਪਰਸੈਂਟ, ਦਸ ਪਰਸੈਂਟ ਕੁਝ ਵੀ ਪੇ ਕਰ ਸਕਦੇ ਹੋ, ਲੈਸ ਦੈਨ ਵੀਹ ਵੀ ਪੋਸੀਬਲ ਹੈਗਾ। ਜੇ ਤੁਹਾਨੂੰ ਕੋਈ ਵੀ ਚੀਜ਼ ਦੀ ਮਦਦ ਹੈਗੀ ਹੈ, ਪਲੀਜ਼ ਗੈਟ ਇਨ ਟੱਚ।